ਪੀ ਤੋਂ ਗਵਿੰਦਰ ਸਿੰਘ ਚੌਧਰੀ ਖਟਕਟ ਕਲਾ ਸਰਦਾਰ ਭਗਤ ਸਿੰਘ ਜੀ ਨੂੰ ਸ਼ਰਧਾਂ ਦੇ ਫੁੱਲ ਭੇਟ ਕਰਨ ਲਈ ਪਹੁੰਚ ਰਿਹਾ ਹੈ ਖੰਨੇ ਸਾਡੀ ਖਾਸ ਮੁਲਾਕਾਤ ਹੋਈ ਹੈ ਪੀਪੀ ਛਵੀ ਨਿਊਜ਼ ਤੇ ਲਾਈਕ ਸ਼ੇਅਰ ਕਮੈਂਟ ਧੰਨਵਾਦ ਸਤਿ ਸ੍ਰੀ ਅਕਾਲ ਸੋ ਐਡਾ ਤੇ ਸੂਰਬੀਰ ਯੋਧੇ ਨੂੰ ਮਾਨ ਸਨਮਾਨ ਦੇ ਨਾਲ ਪੰਜਾਬ ਦੇ ਵਿੱਚ ਨਵਾਜਿਆ ਜਾਣਾ ਚਾਹੀਦਾ ਸਤਿ ਸ੍ਰੀ ਅਕਾਲ ਜੀ क्या देव भगत और उनके नियम का पालन करें सरदार ਖਟਖੜ ਕਲਾ ਪਹੁੰਚ ਰਿਹਾ ਹੈ ਤੇਰਾ ਬਰੀ ਦਾ ਤੁਰਿਆ ਹੈ ਅੱਜ ਖੰਨੇ ਸ਼ਹਿਰ ਦੇ ਵਿੱਚ ਸਾਡੀ ਮੁਲਾਕਾ ਕੋਈ ਹੈ ਸਾਡਾ ਏਸੀ ਵੀਸੀ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰੀਏ ਔਰ ਕੀ ਮੰਦੇ ਵਿੱਚ ਆਇਆ ਵੀ ਖੰਨੇ ਕਲਾ ਜਾ ਕੇ ਨੱਕ ਮਸਤ ਹੋਣਾ ਤੇਰੀ ਸੋਚ ਪੈਰਾ ਦੇਗੇ ਠੋਕ ਕੇ ਦਵਿੰਦਰ ਅੱਜ ਖੰਨਾ ਸ਼ਹਿਰ ਮੇ ਪਹੁੰਚੇ ਹੋ ਜੀ ਖੰਨਾ ਸ਼ਹਿਰ ਕਾ ਨਾਮ ਗਿਨਿਕ ਬੁੱਕ ਪੇ ਨਾਮ ਹੈ ਅਨਾਜ ਮੰਡੀ ਕਾ ਸੁਨਾ ਆਪਣੇ ਅੱਜ ਖੰਨਾਵਾਂ ਵਿੱਚ ਪਹੁੰਚੇ ਹੋ ਪੰਜਾਬ ਵਿੱਚ ਔਰ ਆਪਕੋ ਪੰਜਾਬੀਓ ਕਾ ਪਿਆਰ ਕਿਤਨਾ ਕਾ ਮਿਲਾ ਹੈ 13 ਤਰੀਕ ਸੇ ਤੁਰੇ ਹੋ ਆਪ ਘਟ ਘਟਕਲਾ ਜਾ ਰਹੇ ਹੋ ਸ਼ਹੀਦ 에 ਆਜ਼ਮ ਸਰਦਾਰ ਭਗਤ ਸਿੰਘ ਦੀ ਘਰ ਦੇ ਵਿੱਚ ਤੁਸੀਂ ਨਕਮਸਤਕ ਹੋਣ ਲਈ ਜਾ ਰਹੇ ਹੋ ਕੀ ਤੁਸੀਂ ਇਹ ਅਰਦਾਸ ਕੀ ਉੱਥੇ ਤੁਸੀਂ ਬੇਨਤੀ ਕਰਦੇ ਹੋ ਔਰ ਜੋ ਅੱਜ ਕੱਲ ਦੇ ਨਵੇਂ ਬੱਚੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਭੀ ਨਯੂਬਾ ਭਾਰਤ ਕੇ ਸ਼ਹੀਦ 에 ਭਗਤ ਸਿੰਘ ਜੀ ਕੀ ਸੋਚ ਪਰ ਚਲੇ ਔਰ ਉਨਕੇ ਆਦੇਸ਼ ਕਾ ਪਾਲਨ और आपने स्टेक कौन कौन से शहर में किया है जब तेरह तरीक ऐसी बाईस तरीकी है सबसे पहले दिन रुका मैं नजीबाबाद में दूसरे दिन रुका मैं हरिद्वार में तीसरे दिन रुका मैं रुड़की में चौथे दिन रुका मैं पैंतरा गाँव में पांचवे दिन रुका मैं सहारनपुर छठे दिन रुका मैं छापरा और खन्ने शहर में कितने दिन पहुंच में पहुंच गए हो आज मैं दसवा दिन पद यात्रा उगड़ दो कितना दिन हो गए दस दिन दसवें दस दिन आप खन्ना शहर में पहुंच गए और आज पे स्टे है आपके आज मैं खन्ना में ही रुकूंगा कोई मंदिर रुकोगे गुरुद्वारा रुकोगे या होटल में रुकोगे धर्मशाला में मंदिर में मंदिर में कौन से मंदिर में हनुमान जी मंदिर सभी पंजाबी भाई ने मुझे बहुत प्यार दिया है और मैं उनका हाथ जोड़ ਆਵਾਜ਼ ਕਰਦਾ ਹਾਂ ਪੰਜਾਬ ਅਤੇ ਪੰਜਾਬੀ ਉਧਰ ਨੂੰ ਪਿਆਰ ਕਰਨ ਵਾਲਿਓ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟਸ ਕਰਿਓ ਮੈਨੂੰ ਦਿਓ ਯਾ ਸਰਬਜੀਤ ਸਿੰਘ ਪੀਪੀ ਛੱਪੀ ਨਿਊਜ਼ ਧੰਨਵਾਦ ਸਤਿ ਸ੍ਰੀ ਅਕਾਲ